ਝੋਨਾ ਆਪਣਾ ਚੱਲ ਪਿਆ ਜੀ, 2 ਦਿਨ ਹੋਇਆ ਹੈ ਝੋਨਾ ਲਾਏ ਨੂੰ ਤੇ ਡੱਕੇ ਵਧੀਆ ਖੜ੍ਹੇ ਹੋ ਗਏ 2 ਦਿਨਾਂ ਦੇ ਵਿੱਚ ਵਿੱਚ ਹੀ। ਕਿਉਂ ਪਾਣੀ ਆਪਾਂ ਇੱਕ ਦਿਨ ਲਾਇਆ ਸੀ ਜਿੱਦੇ ਝੋਨਾ ਲਾਇਆ, ਮੁੜ ਕੇ ਪਾਣੀ ਦੇ ਕਿਆਰੇ ਨਹੀਂ ਭਰੇ ਜ਼ਿਆਦੇ। ਕਿਉਂ ਆਪਾਂ ਕਦੇ ਛਿੜਕੀ ਨਹੀਂ ਦਵਾਈ ਕੱਖਾਂ ਵਾਲੀ, ਨਾ ਹੀ ਆਪਣੇ ਕੱਖ ਹੁੰਦੇ ਆ, ਕਦੇ ਬੀਜ ਨਹੀਂ ਪੈਦਾ ਹੋਣ ਦਿੱਤਾ ਤੇ ਆਪਾਂ ਨਾਲ ਦੀ ਨਾਲ ਪੱਟ ਦਿੰਦੇ ਆ। ਹੁਣ ਮੈਂ ਤੁਹਾਨੂੰ ਦਿਖਾਉਂਦਾ ਸੀ ਖੰਭਾ ਤੇ ਖਿੱਚ ਮੇਰੇ ਵਾਹਣ ਦੇ ਵਿਚਾਲੇ ਜਿਹੜੀ, ਮੈਂ ਖੰਭੇ ਨਾਲ ਵੀ ਮਿੱਟੀ ਲਾ ਕੇ ਰੱਖਦਾ, ਕਿਉਂ ਮਿੱਟੀ ਆਪਾਂ ਨੂੰ ਸਪੋਰਟ ਦਿੰਦੇ ਆ ਇਹਨੂੰ ਵੀ ਟੇਢਾ ਨਾ ਹੋਵੇ ਖੰਭਾ। ਤੇ ਖੰਭਾ ਆਪਣਾ ਬਿਲਕੁਲ ਸਿੱਧਾ ਹੈ ਤੇ ਨਾਲ ਇਹਦੀ ਜੜ 'ਚ ਇਹਦੇ ਅਰਥ ਦੱਬਿਆ ਹੋਇਆ। ਆਹ ਦੇਖੋ, ਆਹ ਸਰੀਆ ਦੱਬਿਆ ਹੋਇਆ ਤੇ ਤਾਰ ਲਾਈ ਹੋਈ ਹੈ ਨਾਲ, ਉੱਪਰ ਤੱਕ ਤਾਰ ਜਾਂਦੀ ਹੈ ਇਹਦੇ, ਉਹ ਦਿਖ ਰਹੀ ਤੁਹਾਨੂੰ। ਤੇ ਸਿੱਧਾ ਖੰਭਾ ਤੇ ਪਿੱਛੇ ਖੰਭੇ ਤੁਹਾਨੂੰ ਦਿਖਾ ਰਿਹਾ, ਉਹ ਦੇਖੋ ਤੁਸੀਂ ਕਿਵੇਂ ਟੇਢੇ, ਉਹ ਮੱਕੀ ਦੇ ਵਿਚਾਲੇ ਆ, ਉਹ ਡਿੱਗੂ ਆ ਜਮਾਂ। 23 ਖੰਭੇ ਆ ਇਹਦੇ, ਜਿਹੜੀ ਵੱਡੇ ਰੋਡ ਤੋਂ ਆਉਂਦੇ ਆ ਲਾਈਨ ਇਹ। ਇਹ ਸਭ ਤੋਂ ਪਹਿਲਾਂ ਸਾਡੇ ਮੋਟਰ ਲੱਗੀ ਸੀ ਇਹ, ਮਤਲਬ 20 ਸਾਲ ਤੋਂ ਉੱਤੇ ਹੋ ਗਏ ਹੋਣੇ ਆ, ਤੇ ਉਦੋਂ ਦੀ ਮੋਟਰ ਲੱਗੀ ਆ ਇਹ। 23 ਖੰਭੇ ਪਏ ਸੀਗੇ। ਜਿਹੜੀ ਮੇਨ ਰੋਡ ਹੈ ਤਲਵੰਡੀ ਤੋਂ ਰਾਮਾ ਰੋਡ ਦੇ ਪਰਲੀ ਸਾਈਡ ਇਹਦੀ ਸੁੱਚ ਲੱਗੀ ਹੋਈ ਹੈ, ਉੱਥੋਂ ਚੱਲੀ ਹੈ ਇਹ ਲਾਈਨ। ਤੇ ਐਂ ਇਸ ਤਰ੍ਹਾਂ ਹੀ ਆਪਣੇ ਖਿੱਚ ਹੈ, ਖਿੱਚ ਦੀ ਜੜ 'ਚ ਵੀ ਮਿੱਟੀ ਲੱਗੀ ਹੋਈ ਹੈ ਵੀ ਖੰਭੇ ਨੂੰ ਸਪੋਰਟ ਜਾਵੇ ਪੂਰੀ ਖਿੱਚ ਦੀ। ਆਹ ਦੇਖ ਲਓ, ਇਹ ਅਰਥ ਵਾਲੀ ਆ ਰਹੀ ਹੈ ਨੀਚੇ ਤੇ ਸਪੋਰਟ ਹੈ, ਕਰੰਟ ਆਉਣ ਤੋਂ ਹੁੰਦਾ ਅਰਥ ਇਹ। ਤੇ ਨਾਲੇ ਆਪਾਂ ਮਿੱਟੀ ਦੀ ਸਪੋਰਟ ਖੰਭੇ ਨੂੰ ਲਾਤੀ, ਨਾਲੇ ਲਾਤੀ ਖਿੱਚ ਨੂੰ। ਤੇ ਹੁਣ ਤੁਹਾਨੂੰ ਦਿਖਾਉਣੇ ਆ, ਉਹ ਸਾਹਮਣੇ ਦਿਖ ਰਿਹਾ ਜੰਡ, ਉਹ ਵੀ ਦਿਖਾਉਣੇ ਆ। ਆਹ ਲਾਈ ਹੋਈ ਹੈ ਮਿੱਟੀ ਆਪਾਂ ਇਹਦੇ ਦਰਖਤ ਦੇ ਬਿਲਕੁਲ ਨਾਲ, ਜਿਹੜੇ ਆਪਾਂ ਨੂੰ ਆਕਸੀਜਨ ਦਿੰਦੇ ਨੇ ਦਰਖਤ, ਉਹਨਾਂ ਦੇ ਜੜ੍ਹਾਂ 'ਚ ਆਪਾਂ ਮਿੱਟੀ ਲਾਵਾਂਗੇ, ਦਰਖਤ ਸੁੱਕਦੇ ਨਹੀਂ, ਐਂ ਹਰੇ ਭਰੇ ਰਹਿੰਦੇ ਆ ਜਮਾਂ। ਕਿੰਨਾ ਫੈਲ ਰਿਹਾ ਹੋਇਆ ਗਾ। ਤੇ ਮਿੱਟੀ ਦੇਖ ਲਓ ਆਪਾਂ ਕਿੰਨੀ ਚੌੜਾਈ ਦੇ ਵਿੱਚ ਲਾਈ ਹੈ। ਐਂ ਦਰਖਤ ਸਾਂਭੇ ਜਾਂਦੇ ਆ, ਪਾਣੀ ਨਾਲ ਮਰਦੇ ਆ ਨਾ ਇਹ ਜਿਹੜੇ ਦਰਖਤ ਹੁੰਦੇ ਆ ਝੋਨਿਆਂ ਦੇ ਵਿੱਚ, ਖੇਤਾਂ ਦੇ ਵਿੱਚ। ਤੇ ਆਹ ਦੇਖ ਲਓ ਖੰਭੇ, ਉਹ ਖੰਭਾ ਕਿਵੇਂ ਟੇਢਾ ਹੋਇਆ ਪਿਆ। ਇਹਨਾਂ ਦੀ ਸਪੋਰਟ ਨਹੀਂ ਕੋਈ ਲਾ ਕੇ ਰਾਜੀ। ਇਹਦੀਆਂ ਜੜ੍ਹਾਂ ਚੋਂ ਵੀ ਨਾ ਫਸਲ ਕੱਢਣ ਨੂੰ ਫਿਰਦੇ ਰਹਿੰਦੇ ਆ, ਖੰਭਿਆਂ ਦੀਆਂ ਜੜ੍ਹਾਂ ਚੋਂ। ਇਹਨਾਂ ਜੜ੍ਹਾਂ ਚੋਂ ਕਦੇ ਨਹੀਂ ਨਿਕਲਦੇ, ਨਾ ਦਰਖਤਾਂ ਦੀਆਂ ਜੜ੍ਹਾਂ ਚੋਂ ਨਿਕਲਣ, ਨਾ ਖੰਭਿਆਂ ਦੀਆਂ ਜੜ੍ਹਾਂ ਚੋਂ ਨਿਕਲਣ। ਜਿੱਦੇ ਕੋਈ ਖੰਭਾ ਡਿੱਗ ਪਿਆ, ਇਹ ਤਾਂ ਫਾਲਟ ਤਾਂ ਪੈਣਾ ਹੀ ਆ, ਮੋਟਰਾਂ ਤਾਂ ਬੰਦ ਹੋਣੀਆਂ ਤੇ ਨੁਕਸਾਨ ਵੀ ਕਿਸੇ ਬੰਦੇ ਦਾ ਹੋ ਸਕਦਾ, ਦੁਰਘਟਨਾ।